ਨਹੀਂ ਬੋਲਾ ਯਾਰ, ਖੜ ਜਾ ਕਾਊਂਟਰ।
ਟੰਗਲਾ ਟੰਗਲਾ ਟੰਗਲਾ, ਫਿਰ ਆਏ ਨਾ ਵਿੱਚ ਬਣੇਗਾ, ਮੁੜ ਕੇ ਔਖਾ ਹੋਣਾ। ਏਦਾਂ ਲਾ ਕੇ ਰੱਖ ਦਿਆ ਕਰ ਲੋਅਰ ਤਾਂ। ਹਾਂ, ਖੇਤ ਕੁਛ ਨਹੀਂ ਹੁੰਦਾ, ਘਰੇ ਨਾ ਘਰੇ ਪਾ ਕੇ ਰੱਖੀਦਾ ਹੁੰਦਾ।
ਓਏ, ਫੋਨ ਕਰ ਬਾਬਾ ਨੂੰ।
ਕਿਹਨੂੰ?
ਮਾੜਾ ਫੋਨ ਕਰ, ਕੰਮ ਆ ਮੈਨੂੰ।
ਕਿਹਨੂੰ?
ਕੰਮ ਆਉ ਤਾਂ ਹੀ ਮਾੜਾ ਕਰੀ।
ਕੀ ਕੰਮ ਹੈ?
ਉਹ ਜਾਣਾ ਯਾਰ, ਉਹਨੂੰ ਮਾੜਾ ਦੁਕਾਨ ਤੇ ਭੇਜ ਦੇ।
ਕਿੱਥੇ? ਅੱਛਾ ਅੱਛਾ, ਕੰਜਰਿਆ ਮੈਨੂੰ ਪਤਾ ਸੀ ਪਹਿਲਾਂ, ਮੈਂ ਪਹਿਲਾਂ ਜਾ ਕੇ ਆਇਆ ਦੁਕਾਨ ਤੇ, ਮੈਂ ਕਿਹਾ ਵੀ ਉਹਨੂੰ ਮੰਗੂਗਾ ਉੱਤੇ।
ਕੀ ਆ?
ਆ ਚੱਕ, ਦੇਖੋ ਉੱਡਦਾ ਪੰਛੀ ਆ ਤੇ ਬਾਅਦ ਉੱਡਣ ਨਹੀਂ ਲੱਗ ਜੀ ਇਹਨੂੰ ਜਦੋਂ ਮੰਨ ਲਿਆ ਹੈ।
ਹੂੰ, ਵਾਹ, ਠੀਕ ਹੈ ਠੀਕ ਹੈ।
ਹਾਂ, ਹੁਣ ਬਈ ਠਹਿਰ ਕੇ ਲਾਣੀ ਚਾਹ ਚੂਹ ਪੀ ਕੇ, ਅਜੇ ਹੁਣੇ ਨਾ ਲਾਉਣ ਲੱਗ ਜੀ।
ਆਇਆ ਆਇਆ, ਚਾਹ ਪੀ ਕੇ ਲਵਾਂਗੇ।
ਜਿਹਨੇ ਆਪਾਂ ਮਿਲਿਆ ਕੱਸੀ ਵੀ ਟੁੱਟੀ ਲੱਗਦੀ ਆ, ਕੱਸੀ ਵੀ ਵਾਲੀ ਭਰੀ ਹੋ ਜਰਾ ਹਨਾ। ਦੇਖ ਉਹ ਸਮੁੰਦਰ ਬਣਿਆ ਪਿਆ ਹਨਾ ਯਾਰ, ਦੇਖ ਕੀ ਝੀਲਾਂ ਦੀ ਬਣਾਈਆਂ ਇੱਥੇ ਹੈ।
ਚੱਲ ਫਿਰ ਆਪਾਂ ਅੱਜ ਗਾਹਾਂ ਜਾ ਕੇ ਦੇਖਦੇ ਆਂ। ਆਇਆ ਫਿਰ।
ਹਾਂ, ਤੇ ਫਿਰ ਐਂ ਕਰੀ ਗੇੜੇ ਵੀ ਪੰਗ ਖਾ ਕੇ ਗੇੜਾ, ਫਿਰ ਮੈਂ ਨਰਮਾ ਵੀ ਦੇਖਣਾ ਉਹਦੇ ਚ ਵੀ ਕੀ ਹਾਲ ਚਾਲ ਹੈ।
ਚੱਲ ਚੱਲ, ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਤੂੰ ਤਾਂ ਯਾਰ ਤਿੰਨ ਦਿਨਾਂ ਦਾ ਲੇਟ ਆ, ਹੁਣ ਖਿੱਚ ਦੇ ਬਸ ਬਸ, ਕੋਈ ਨੀ, ਹੁਣ ਤੇਰਾ ਸਭ ਤੈਨੂੰ ਗਲਤੀਆਂ ਬਲਤੀਆਂ ਮਾਫ ਹੈ ਤੇ ਬਸ ਹੁਣ ਗੁੱਲੀ ਬਣਾ ਦੀ ਗੇੜਾ ਬਣ ਜਰਾ, ਹੁਣ ਲੱਜ ਤੇ ਲਿਆ ਦੀ ਵੀ ਪਤਾ ਲੱਗਿਆ।
ਉਹ ਮੈਨੂੰ ਨਾ ਪੈਸਿਆਂ ਦੀ ਬੜੀ ਜ਼ਰੂਰਤ ਜੀ ਪੈ ਗਈ ਸੀਗੀ, ਮੈਨੂੰ ਜਾਣਾ ਪੈ ਗਿਆ ਸੀਗਾ ਉੱਥੇ, ਮੈਨੂੰ ਪੈਸਿਆਂ ਦੀ ਨਾ ਥੋੜੀ ਜ਼ਰੂਰਤ ਜੀ ਪੈ ਗਈ ਸੀਗੀ।
ਪੈਸਿਆਂ ਦੀ ਜ਼ਰੂਰਤ ਪੈ ਗਈ ਸੀ।
ਹੂੰ, ਤਾਂ ਮੈਂ ਉਹਦੇ ਆਇਆ ਸੀਗਾ ਤੁਹਾਡੇ ਵਾਲੇ ਬੱਚੀ ਕੋਲੇ।
ਉਹ ਫਿਰ ਕੋਈ ਨੀ, ਮੈਂ ਬਾਹਰ ਸੀਗਾ ਉੱਥੇ ਸਿਰਾ, ਮੈਂ ਬਾਹਲਾ ਉਲਝਿਆ ਬੈਠਾ ਸੀ ਕੰਮ 'ਚ, ਕਿਸੇ ਬੈਠੇ ਸੀਗੇ ਮੰਨ ਲਾ ਉੱਥੇ, ਫਿਰ ਤਾਂ ਨੀ ਗੱਲ ਹੋਈ।
ਕੱਸੀ ਵੀ ਭਰੀ ਪਈ ਆ ਬਾਬੂ,
ਮੈਂ ਤਾਂ ਕਦੇ ਸਾਡਾ ਸੋਹਲ ਦਾ ਆਪਦੀ ਖਾਤਰ ਮੰਗਦਾ, ਮੈਨੂੰ ਤਾਂ ਦਿੱਤੇ ਨੀ ਨੇ।
ਵੀ ਅੱਜ ਤਾਂ ਫੁੱਲ ਜਾਂਦੀਆਂ ਹਨਾ ਇਹ।
ਹਾਂ, ਪੈਸੇ ਪੈਸੇ ਕਰਨਾ ਹੋਣਾ ਜਿਹੜਾ ਪਰਵਾਹ ਕਰਿਆ ਕਰ, ਪੈਸਿਆਂ ਦੀ ਆਪਾਂ ਢੇਰੀ ਲਾ ਦਾਂਗੇ ਤੇਰੇ ਘਰੇ। ਵਾਹ, ਉਹ ਤੇਰੇ ਮਾਂ ਦੇ ਪੁੱਤ ਦਾ ਕੰਮ ਨਾ ਐ ਵੀ ਰੁਕਾਵਟ ਆ ਤੁਹਾਡੇ ਘਰੇ, ਮੈਨੂੰ ਪਤਾ ਰੁਕਾਵਟ ਆ ਤੁਹਾਡੇ ਘਰੇ,
ਹੂੰ, ਆਇਆ ਤੁਰਿਆ ਤਲਕਣਾ ਇੱਥੇ, ਮੀਂਹ ਬਾਹਲਾ ਪਿਆਗਾ, ਆਹ ਡੱਟੇ ਪਿਆ ਹਨਾ ਬਈ।
ਰੁਕਾਵਟ ਵਾਲੀ ਆ ਤੁਹਾਡੇ ਘਰੇ ਪਈ ਪਈ ਪੈਸੇ ਦੀ, ਮੈਨੂੰ ਪਤਾ ਵੀ ਖੜਦਾ ਨੀ ਪੈਸਾ।
ਉਹ ਉਹਦੇ ਤੁਹਾਨੂੰ ਕਿਹਾ ਸੀ ਉਦੀ ਲਾ ਲਓ ਝੋਨਾ, ਆਹ ਵੇਖ ਲਓ ਇਹਨਾਂ ਦਾ ਕਿੱਡਾ ਕਿੱਡਾ ਹੋਇਆ ਪਿਆ।
ਆ ਦੇਖੀ ਛੋਰ ਜਾ ਕਿਵੇਂ ਮੋਟਰਸਾਈਕਲ ਮੋੜ ਕੇ ਲੱਗ ਗਿਆ, ਦੇਖ ਦੇਖ ਕਿਵੇਂ ਲੀਹਾਂ ਬਣਾਂਗਾ ਦੇਖ।
ਇਹ ਤੁਹਾਡੇ ਵਾਲੇ ਦੀ ਕੰਮ ਇਹ
ਐ ਤੇਲ ਫੂਕੇ ਗਿਆ ਬਸ ਬਾਈ, ਤੇ ਟਾਇਰ ਘਸ ਜੂਗਾ, ਮੈਨੂੰ ਕਹਿ ਦੂਗਾ ਕੱਲ ਨੂੰ ਵੀ ਟਾਇਰ ਪਾਉਣਾ।
ਇਹ ਫਿਰ ਲੱਜ ਤੇ ਨਹੀਂ ਦਿੱਤੀ ਉਹਨੂੰ ਮੋੜਨ ਦੀ, ਜਦੋਂ ਮੇਰੇ ਕੋਲੇ ਹੁੰਦਾ ਨਾ ਫੇਰ ਦੱਸਦਾ।
ਹਾਂ,
ਇਹ ਇਹ ਤਾਂ ਤਲਕ ਹੈਗਾ।
ਦਿਲ ਕਹਿਣੀ ਜਿਹੜਾ ਐ ਮੋੜਿਆ।
ਹੂੰ ਹੂੰ
ਤੈਨੂੰ ਹਜੇ ਸਮਝਾਵਾਂਗੇ, ਗੱਲਾਂ ਬਹੁਤ ਹਜੇ ਦੂਰ ਦੀਆਂ ਪਈਆਂ, ਤੂੰ ਤਾਂ ਜਾਣ ਹੀ ਬੜਾ ਫਿਰਦਾ ਤੇ ਤੈਨੂੰ ਕਿਆ ਸਮਝੀ ਜਾਂਦਾ ਇਹਨੂੰ।
ਓਏ ਮੇਰੇ ਕੋਲ ਹੁੰਦਾ ਪਿਆ ਹੈ।
ਮੀਂਹ ਕਿਹੜਾ ਆਇਆ ਸੀ ਭਰਾਵਾ, ਬੱਦਲ ਹੀ ਪਟ ਗਿਆ ਜਿਸ ਤਰ੍ਹਾਂ।
ਹੂੰ,
ਮੈਂ ਖੇਤੋਂ ਭੱਜ ਕੇ ਗਿਆ, ਉਹ ਉੱਥੇ ਮੇਰੇ ਸਾਹਮਣੇ ਬੱਦਲ ਪਟ ਗਿਆ, ਬੱਦਲ ਪਟ ਗਿਆ, ਬੱਦਲ ਪਟ ਗਿਆ।
ਅੱਛਾ,
ਮੈਂ ਹੀ ਕਰਦੇ ਹੁੰਦੇ ਬੱਦਲ, ਭਾਵਾਂਗੇ ਤੈਨੂੰ ਕਦੇ ਪਾੜਦਾ।
ਮੈਂ ਨਹੀਂ ਦੇਖਿਆ ਕਦੇ ਬੱਦਲ ਪਾੜਦਾ।
ਉਹ ਫਿਰ ਅਣਜਾਣ ਬਣਾ ਰੌਲਾ ਤਾਂ ਇਹੀ ਹੈ। ਬੱਦਲ ਪਾੜ ਗਿਆ ਤੇ ਮੈਂ ਤਾਂ ਮਸਾਂ ਬਚ ਗਿਆ।
ਆਇਆ ਫਿਰ ਤੁਰਿਆ ਤੁਰਿਆ ਮੁੰਡਾ ਤੁਰਿਆ ਤੁਰਿਆ ਬਹੁਤ ਬੰਨੇ ਜਾ ਕੇ।
ਪੈਰ ਨਾ ਨਾ ਤਿਲਕ ਜੇ ਇੱਥੇ ਤਿਲਕਣਾ ਘਰੇ ਪਏ ਪਿਆ ਹੋ ਜਾਵਾਂਗੇ ਜੇ ਤਿਲਕ ਕੇ ਇੱਥੇ ਹੈਂ।
ਨਹੀਂ ਨਹੀਂ, ਆ ਜਾ ਆ ਜਾ ਆ ਜਾ।
ਮੈਂ ਬਹੁਤ ਪਿਆ ਆਪਣਾ। ਦੇਖੋ ਘਰੇ ਘੂਰੇ ਜੇ ਨਾ ਸਾਰੇ ਕਰਦੀ ਹੈ। ਚੱਲ ਦਿੰਦੇ ਚੱਲ। ਟੱਪ ਜਾ ਟੱਪ ਜਾ ਮਾਰ ਗੋਰ ਕਾ ਪਿਆ ਖਾ ਖਾ।
ਆ ਜਾ ਆ ਜਾ, ਤੂੰ ਟੱਪ ਜੀ। ਆ ਇੱਥੇ ਟੱਪ ਗਿਆ ਉਹ ਬੁੜਾ ਜਿਹਾ ਭਾਣਾ ਤੇਜ਼ ਹੈਗਾ ਉਹ ਤੇਰੀ ਭੈਣ।
ਦੇਖੀ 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 ਦੇਖੀ, ਕੋਈ ਨੀ ਕੋਈ ਨੀ ਕੋਈ ਨੀ ਕੋਈ ਨੀ ਕੋਈ ਨੀ, ਰੂਟਾ ਇਹ ਲਾ ਫਿਰ ਬਰਵਾ ਸੱਦ ਲੈਨੇ ਦੁਬਾਰੇ ਉਹਨੂੰ ਜਪਕ ਜੀ ਨੂੰ।
ਤੜਕ
ਮੈਂ ਤਾਂਗੂ ਤਾਂ ਤੈਨੂੰ ਆਖਿਆ ਸੀ ਨਾ ਉਹਨੇ, ਮੈਨੂੰ ਤਾਂ ਹੁਣ ਪਤਾ ਹੈ ਰੋਜ਼ ਦਾ।
ਦੇਖ ਕੇ ਦੇਖ ਕੇ ਡਿੱਗ ਪਏ ਬੁੜਾ ਜਿਹਾ ਨਿਆਰੀ ਆ ਜੇ।
ਮੈਂ ਤਾਂ ਹੁਣ ਰੋਜ਼ ਹੀ ਰਹਿਣਾ ਕਿ ਹੁਣ ਦੋ ਦਿਨ ਆਇਆ ਨੀ ਤੈਨੂੰ ਉੱਝ ਪਤਾ ਨੀ ਵਧੀਆ ਹੋਇਆ। ਪਿੱਠ ਬਣਨਾ ਚੱਲ ਪਿੱਠ ਬਣਾ ਲਈ ਸੀ, ਕੁਝ ਨਹੀਂ ਹੁੰਦਾ ਇਹਨੂੰ, ਇੰਨਾ ਨਿਕਣਾ ਕੀ ਹੁੰਦਾ ਹੁੰਦਾ। ਇਹ ਤਾਂ ਐਡੇ ਗੁੱਡੇ ਕੀ ਸਵਾਰ ਹੋਏ ਹੁੰਦੇ, ਪੱਕ ਜੂਗਾ ਕੰਜਰ ਹੋ ਗਿਆ ਨਾ। ਪਿੱਠ ਬਣਾ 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 ਲਈ ਹੁਣ ਵਧੀਆ ਲੋਟ ਰਹੂ। ਆ ਕੇ ਤਿੰਨ ਦਿਨਾਂ ਬਾਅਦ ਇਹਦਾ ਖੇਤ ਗੇੜਾ ਦੇ ਹੰਮਾਂ ਦਾ ਮੈਂ ਮੂਹਰੇ ਲਾਇਆ ਸੀ, ਮੈਂ ਇਹਦੀ ਭੰਨ ਪਿੱਠ 'ਚ ਮਾਰ ਕੇ ਹੁੰਦਾ। ਹੋਰ ਹੋਰ ਸਿਰਾ ਠੀਕ ਆ? ਕੋਈ ਨਿੰਦਾ ਕੋਈ ਨਿੰਦਾ ਆਇਆ ਜਾਮਣਾ ਖਲਾ, ਇਹ ਜਾਮਣਾ ਤੈਨੂੰ ਖਾਣ ਨੂੰ ਲੱਗਾ ਜਾਮਣਾ। ਉੱਤੇ ਚੜ ਜਾ ਕੰਜਰ ਦਾ ਲੰਗੂਰ ਵਾਂਗੂ ਮਾਰੋ, ਬਾਂਦਰ ਵਾਂਗੂ ਟੱਪੂਸੀ ਆ ਜਾ ਗੇੜੇ।
ਆਪਣੀ ਵਾਲਾ
ਹੂੰ ਅੜ ਜਾ ਮੈਨੂੰ ਤਾਂ ਆਇਆ। ਓਹੋ ਆ ਨੂਰ ਵੜਦੇ ਆ।
ਇਹ ਟੱਕ ਟੱਕ ਵੀ ਨੀ ਲੱਗਿਆ ਮੈਨੂੰ ਲੱਗਦਾ।
ਇਹ ਕੀ ਕਰਦਾ ਤੂੰ?
ਜਾਮਣਾ।
ਓਏ ਲੈ ਜਾਮਣਾ ਕੰਜਰਾ ਹੱਥ ਨੇ ਖਾਂਦੇ ਹੁੰਦੇ ਆ, ਪਿੱਗ ਨਾਲ ਖਾਵਾਂਗੇ। ਹੋਰ ਹੋਰ ਹੁਣ ਨਾ ਇਵੇਂ ਟਾਈਮ ਬੰਨ ਤੂੰ। ਨਹੀਂ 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 ਨਹੀਂ, ਰਹਿਣ ਦੇ ਇਧਰ ਆ, ਉੱਥੇ ਚੱਲਦੇ ਆ। ਉਹ ਰਹਿੰਦੇ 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 ਜਾਮਣ ਖਾਣ ਲੱਗ ਗਿਆ ਹੁਣ ਸਾਰਾ। ਚੱਲ ਫਿਰ ਐ ਕਰ, ਬੱਟ ਉੱਤੋਂ ਦੀ ਮੰਗਣਾ ਗੇੜਾ ਦੇ ਆਉਣੇ ਕਿਰਾਂ ਦੇਖਦੇ ਆ ਕੀ ਮਾਹੌਲ ਆ।
ਆਪਾਂ ਕਹੀ ਲੱਗੇ।
ਬੱਟ ਦੇ ਨਾਲ ਗਾਚੀਆਂ ਲਾਉਣੀਆਂ ਪੈਣਗੀਆਂ ਕਿ ਨਾ? ਉਵੇਂ ਕਿਹਨਾਂ ਗੇੜਾ ਹੀ ਦੇਣਾ ਅੱਜ ਤਾਂ, ਗੇੜਾ ਹੀ ਦੇਣਾ ਆਪਾਂ ਅੱਜ। ਕੰਮ ਕੁਛ ਨਹੀਂ ਤੇਥੋਂ ਕਰਾਉਣਾ, ਬਾਅਦ ਚ ਕਰਨਾ ਤੂੰ। ਤੈਨੂੰ ਮੈਂ ਸਮਝਾਉਣਾ ਕੰਮ ਸਾਰੇ, ਸਮਝ ਗਿਆ? ਉਹਨੇ ਕੰਮ ਕਰਕੇ ਮੇਰੇ ਕੋਲੇ ਉੱਥੇ ਆ ਜੀ, ਸਮਝ ਗਿਆ? ਸਮਝਾਵਾਂ? ਓਏ ਆ ਜਾ ਯਾਰ, ਤੂੰ ਜਾਮਣਾ ਫਿਰ ਲੱਗ ਗਿਆ ਆ ਕੇ ਫਿਰ ਜਰਾ ਐ ਨਾ ਕਰਿਆ ਕਰੋ ਯਾਰ ਤੁਸੀਂ। ਹੋਰ ਹੁਣ ਦੁਪਹਿਰਾ ਹੋ ਜਾਊਗਾ ਫਿਰ ਜਰਾ ਬੈਠਾਂਗੇ ਤੇ ਫਿਰ ਦੋ ਘੰਟੇ ਬਹਾਉਂ ਤੈਨੂੰ। ਹੁਣ ਆਇਆ ਦੁਪਹਿਰੇ ਬਹਾਉਂ ਤੈਨੂੰ, ਉਦੋਂ ਤੂੰ ਦੋ ਘੰਟੇ ਦਮ ਲੈ ਲਈ ਤੇ ਉਹ ਤੋੜ ਲਈ ਜਾਮਣਾ ਚੜ ਜੀ ਤਾਂ। ਕੰਜਰਾ ਪੇਟ ਵੱਧਦਾ ਤੰਗ ਤੇਰਾ ਢਿੱਡ ਦੇਖ ਕਿਵੇਂ ਹੋਇਆ, ਸੂਰ ਵਾਂਗੂ ਕੱਢੀ ਜਾਂਦਾ ਇੰਨਾ ਖਾ ਖਾ ਵਧੀ ਜਾਂਦਾ। ਹੋਰ ਹੁਣ ਕੰਮ ਕਰਿਆ ਕਰ ਖਿੱਚਣਾ। ਚੱਲ ਚੱਲ ਮੈਂ ਵੀ ਟੰਗਦਾ ਯਾਦ ਰਾਇਆ। ਟੰਗਲਾ ਟੰਗਲਾ ਪਹੁੰਚ ਟੰਗਲਾ ਹੁਣ। ਉਹ ਕਿੱਧਰ ਦੀ ਕਿਉਂ ਵਿੱਚ ਦੀ ਵੜ ਜਾ ਇੱਥੇ ਗੇੜਾ ਖਾ ਕੇ। ਵਾਹ ਉਹ ਤੇਰੇ ਮਾਰ ਕੇ ਟੰਗ ਲੈ ਪਹੁੰਚ ਤਾਂ ਤੱਕ, ਤਾਂ ਤੱਕ ਟੰਗ ਹੋਰ ਹੈਂ।
ਇੰਨਾ ਕਹੀ ਬਣੀ ਹੈ ਤੂੰ।
ਸਿਖਾ ਦੂੰ ਸਿਖਾ ਦੂੰ ਪੂਰਾ ਜਮਾ ਪਾਰਸ ਦੀ ਬੱਟੀ ਬਣਾ ਦੂੰ ਕੰਜਰਾ ਤੂੰ। ਗੱਲ ਕਿਹੜੀ ਕਰਦਾ, ਆਖੇਂਗਾ ਬਾਬੇ ਦੇ ਗੁਣੀ ਗਾਇਆ ਕਰੇਗਾ ਵੀ ਮੈਂ ਤਾਂ ਉੱਥੇ ਹੀ ਜਾਣਾ ਹੈ।
ਹੋਰ ਕਿਹੜਾ ਇਹਨੂੰ ਲਿਜਾਂਦਾ ਹੋਊ ਉਹਨੇ ਕੋਈ ਗੱਲ ਨਹੀਂ। ਮਾਰ ਕੇ ਧਰ ਲੈ ਪੈਰ, ਤੰਗ ਲੱਗਦੀ ਹੈ ਗਾਂਦੀ ਪੈਰਾਂ ਨੂੰ। ਐ ਤੋਰਾ ਐ ਇਧਰ ਨੂੰ ਆ, ਬੱਟ ਕੰਨੀ ਦੇਖ, ਆਪਣੇ ਕੰਨੀ ਬੱਟ ਕਿਵੇਂ ਠੀਕ ਹੈ ਇਹ ਦੇਖ। ਤਾਂ ਉੱਤੋਂ ਦੇਖ, ਹੱਥ ਮਾਰ ਕੇ ਵਿੱਚ ਵੜ ਜਾ, ਗਾਂ ਨੂੰ ਹੋ ਜਾ। ਇੱਥੇ ਸਿਰੇ ਦੇ ਮੱਥੇ ਤੇ ਕੀ ਦਿਸੂਗਾ? ਸਿਰੇ ਬਾੜੇ ਤਾਂ ਊਂ ਹੀ ਕਰੜੇ ਹੁੰਦੇ ਆ। ਦੇਖ, ਕੱਦੂ ਕਰਨ ਦੀ ਲੋੜ ਪਊਗਾ ਨਹੀਂ ਪਊ? ਦੇਖ ਹੈਂ, ਦੇਖ ਕਿੰਨਾ ਕੱਢੂੰਗਾ ਪੈਰ ਤਾਂ ਖੁੱਬਦੇ ਨਹੀਂ ਹਨਾ।
ਐਡਾ ਹੈ ਨਹੀਂ ਪਾਣੀ ਇਹ ਤਾਂ।
ਹੈਂ, ਪਾਣੀ ਦਾ ਕੰਜਰ ਦਾ ਸਮੁੰਦਰ ਬਣਿਆ ਪਿਆ ਹੈ। ਹੋਰ ਪਾਣੀ ਕਿਵੇਂ ਮੁੜ- ਮੁੜੂਗਾ ਬੜਾ। ਮਾਰ ਕੇ ਪੈਰ ਜਾ ਮਾਰ ਮਾਰ ਕੇ ਆਏ ਆ, ਬੱਟਾਂ ਢਾ ਦੇ ਪਰੇ, ਇੱਧਰ ਉੱਧਰ ਪਾਣੀ ਹੋ ਜਾਊਗਾ। ਐ ਐ ਐ ਐ ਚਕਾਉਣਾ ਪੁੱਤ ਨੂੰ ਕੰਮ ਐ ਐ ਕਿਹੜਾ ਉਹ ਕਹਿਣਾ ਛੁੱਕੇ ਜਾ ਗਿਆ ਸ਼ਹੀਦ ਨੇ। ਮੜੇ ਵੜ ਕੇ ਦਿਖਾ ਦੋ ਕੁ ਮਿੰਟ ਕਹਾਂ ਜੇ ਜਾ ਦਿਸੇ ਤਾਂ ਸਹੀ ਮੈਨੂੰ। ਕੰਮ ਤਾਂ ਹੈ ਨਹੀਂ, ਆਪਾਂ ਨੂੰ ਵਿਹਲੇ ਨੂੰ ਗੇੜੇ ਦਵਾਉਣੇ ਅੱਜ ਹੈਂ। ਐਵੇਂ ਕੌਣ ਹਰਾਮ ਦੀਆਂ ਰੋਟੀਆਂ ਭੰਨੂਗਾ ਪੱਟਾ ਸੇ। ਹੁਣ ਚਾਹ ਪੀਣ ਨੂੰ ਤਿਆਰ ਹੈ। ਚੱਲ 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 ਸਿਰਾ, ਹਾਂ ਹਾਂ ਦੇ ਦੇ ਗੇੜਾ। ਹਾਂ ਐ ਦੇਖ, ਆ ਬੱਟ ਸਾਰੀ ਢਾ ਦੇ, ਕੁਝ ਨਹੀਂ ਹੁੰਦਾ। ਹਾਂ ਮਾਰ ਦੇ ਮਾਰ ਦੇ ਮਾਰ ਦੇ ਪੈਰ ਮਾਰ ਦੇ। ਕੱਦੂ ਕਰਾਉਣਾ, ਤਿੰਨ ਦਿਨ ਵਿਹਲਾ ਰਿਹਾ ਇਹ, ਚਾਹ ਪੀਣ ਤੋਂ ਬਾਅਦ ਇਹਨੂੰ ਕੱਦੂ ਕਰਾਉਣਾ ਹਨਾ। ਜੇ ਇਹ ਛੰਗਦਾ ਕੋਈ ਨਹੀਂ, ਹਜੇ ਤਾਂ ਮਤਲਬ ਲਪੇਟ ਦਾ ਪੈਰ ਕਿਹਦਾ ਜੀ ਜਾਣਦਾ। ਤੂੰ ਦੇਖੀ ਤੇ ਸਹੀ ਹੱਥ ਨੇ ਜੇ ਨਾ ਬਈਆਂ ਨਾਲ ਦਰ ਲਾ ਦੇ ਇਹਨੂੰ।
ਉਹਨੂੰ ਕਰਦੇ ਫੋਨ, ਚਾਹ ਲੈ ਕੇ ਆਊਗਾ ਉਹ।
ਆ ਗਿਆ ਆ ਗਿਆ, ਉਹ ਆਉਂਦਾ ਦੇਖ, ਲਾਈਟ ਤੇ ਹੁੰਦਾ ਛੱਡੀ ਆਉਂਦਾ। ਹਾਂ ਚਾਹ ਚਾਹ ਕੰਜਰ ਦਾ ਬਾਹਲੀ ਬਾਤ ਨੂੰ ਚਾਹ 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 ਨੂੰ ਕੀ ਹੋਇਆ ਜੀ?
ਚੱਲ ਫਿਰ ਚਾਹ ਪੀ ਕੇ।
ਹੁਣ ਘਰੋਂ ਤਾਂ ਆਏ ਜੀ ਚਾਹ ਚਾਹ ਇਹ ਦੋ ਤਾਂ ਘੰਟੇ ਹੋਏ ਆ।
ਓ ਯਾਰ, ਚਾਹ ਪੀ ਕੇ ਹੋਊਗਾ ਕੰਮ।
ਆਏ ਆ ਜਿਹੜਾ ਮੇਰੀ ਗੱਲ ਸੁਣ, ਹੁਣ ਆਪਾਂ ਚਾਹ ਪੀ ਕੇ ਲੱਗਦੇ ਆ ਕੰਮ ਤੇ। ਤੇ ਮੰਨ ਲਾ ਇਹ ਕੱਦੂ ਦਾ ਮੰਨ ਲਾ ਇਹ ਕੋਈ ਬਾਹਲਾ ਔਖਾ ਨਹੀਂ ਹੁੰਦਾ, ਸੌਖਾ ਹੀ ਤੁਰਿਆ ਬੰਦਾ ਕਿ ਭਾਰ ਲੱਗਦਾ।
ਉਹਨੂੰ ਵੀ ਸੱਦ ਲਾ ਉਹਨੂੰ ਯਾਰ। ਹਾਂ,
ਆਉਂਦਾ ਆਉਂਦਾ ਚਾਹ ਲੈ ਕੇ ਉਹ ਆ ਗਿਆ, ਚਾਹ ਪੀਣੀ ਚੱਲ ਕੋਈ ਨਹੀਂ, ਬਹਿ ਜਾ ਉਰੇ ਬਹਿ ਕੇ ਪੀ ਲਈ, ਕੋਈ ਗੱਲ ਨਹੀਂ। ਦੋ ਮਿੰਟ ਹੁਣ ਜਾਮਣਾ ਤੋੜਦਾ, ਦੋ ਚਾਰ ਆਪਦੀਆਂ ਭਰ ਲਾ ਜੇਬਾਂ, ਜੇਬਾਂ 'ਚ ਹੀ ਰੱਖਦੇ ਹੁੰਦੇ ਆ ਪਾ ਕੇ, ਨਾਲ ਦੀ ਨਾਲ ਹੀ ਤੁਰਿਆ ਜਾਂਦਾ ਖਾਂਦਾ ਜਾਈ।
ਹੱਥ ਨਹੀਂ ਲੈ ਕੇ ਜਾਵਾਂਗੇ।
ਹੈਂ ਹਾਂ ਤਨੇ ਪੇਗ ਲਾ ਕੇ ਤੂੰ ਦੇਖੀ ਦੇਂਗਾ ਹੈ, ਨਾਲੇ ਦੁੱਗਣੀਆਂ ਦੇ ਜਾਣਗੀਆਂ। ਹੈਂ ਉੱਥੇ ਗੰਜੇ ਤੇ ਭੂਆ ਕੋਲੇ ਜਾ ਕੇ ਬਹਿ ਗਿਆ ਤੂੰ।
ਯਾਰ ਪਾਣੀ ਘੱਟ ਆਪਣਾ ਇਹ ਤਾਂ।
ਉਹ ਪਾਣੀ ਦਾ ਫਿਰ ਕੱਦੂ ਤਾਂ ਇੰਨੇ ਕੁ ਹੀ ਹੁੰਦਾ ਹੁੰਦਾ ਸਿਰਾ। ਇਹਦਾ ਆ ਗਿਆ ਲਿਆ ਜਾ।
ਪਾਣੀ ਛੱਡ ਦਿੰਦੇ ਨੇ ਇਹਦੇ ਚ।
ਉਹ ਪਾਣੀ ਮਾਰ ਕੇ ਨਾ ਆਹ ਕਰ ਲਗੇ ਕੱਦੂ।
ਤੂੰ ਕਾਹਦੇ ਨਾਲ ਕਰਨਾ?
ਅੱਜ ਕਰਦੇ ਆ ਮੰਨ ਲਾ ਕੋਈ ਸਕੀਮ ਸੋਚੀ ਜਾਂਦਾ।
ਟਰੈਕਟਰ ਟਰੂਕਟਰ ਲਿਆਉਂਗੇ?
ਉਹ ਸੋਚਦੇ ਆ ਅਜੇ ਚਾਹ ਦਾ ਦੇ ਇਹਨੂੰ ਮਾੜੀ ਜੀ ਚਾਹ ਪਾਲਾ ਆ ਜਾ।
ਟਰੈਕਟਰ ਠੀਕ ਲਗਾ ਤਾਂ ਖਾ ਲਓ।
ਲੈ ਪਾ ਦੇ।
ਲੈ ਮੈਂ ਬਗਲ ਮਾਰੋ ਬੜਾ ਫੜ ਜਾ। ਇਹਦਾ ਕੋਲਾ ਕਿੱਥੇ?
ਕੌਲੇ ਦਾ ਸੀ ਥੱਲੇ ਇੱਥੇ ਤਾਂ ਇੱਥੇ ਧਰ ਦੂੰਗਾ ਕੌਲਾ।
ਇਹਦਾ ਇੱਥੇ ਹੀ ਰੱਖਿਆ ਕਰਨਾ ਵਿੱਚ ਭਾਂਡਿਆਂ ਦੇ ਕੋਲਾ ਹੀ ਬੱਦਾਂ।
ਹੋਰ ਕਿਵੇਂ ਮੰਤਰੀ?
ਠੀਕ ਹੈ ਜੀ।
ਆ ਜੱਕਾ ਦਾ ਕੋਲਾ ਦਾ ਆ ਜਾ ਆ ਜਾ ਬੱਗਦਾ
ਹੋਰ ਕੰਮ ਕਿਵੇਂ ਚੱਲਦੇ ਨੇ? ਵਧੀਆ।
ਹਾਂ ਹਾਂ,
ਹੂੰ ਲੱਗ ਗਿਆ ਜੀ।
ਜੀ ਤਾਂ ਲਾਉਣੀ ਪੈਂਦਾ ਹੁੰਦਾ।
ਲੱਗ ਜੋ ਇੱਥੇ ਆਂਦੀ ਅੱਗੇ ਭੂਆ ਕੋਲ ਜਾ ਕੇ ਬਹਿ ਗਿਆ।
ਇਹ ਖੇਤਾਂ 'ਚ ਨੀ ਲੱਗੇ।
ਟਾਈਮ ਲੱਗ ਗਿਆ ਚਾਹ ਤੇ। ਕਿਹਦਾ ਕੌਲਾ ਤੂੰ ਇੱਥੇ ਹੀ ਰੱਖਿਆ ਕਰ ਚੰਗਾ।
ਤੂੰ ਤਾਂ ਕੰਜਰ ਦਾ ਨਾ ਕਹਿੰਦੇ ਨਹੀਂ, ਇਹਦਾ ਸਾਰੀ ਡੋਲ ਨਹੀਂ ਪਜੂਗੀ। ਪਾਛੇ ਮੂੰਹ ਕਰ ਲੈ ਜਾਣ ਕੇ।
ਬਸ ਹੱਥ ਪਾਉਣ ਜੋਗਰਾ ਛੱਡ ਦੇ।
ਸਾਠ ਸੱਠ ਤਾਂ ਮਾਪਾ ਦੇ ਦੇ ਜੀ, ਬੱਦੀ ਚੱਲ ਜਾ।
ਨਹੀਂ, ਇਹਦੀ ਕੌਲੇ ਦੀ ਗੱਲ ਕਰਦੇ ਆਪਾਂ।
ਇਹਦਾ ਮੰਨ ਲਾ ਉਹੀ ਨਹੀਂ ਕਰਦੇ, ਚ ਪਾਛੇ ਮੂੰਹ ਕਰ ਲੈਣੇ।
ਕੌਲਾ ਮੈਂ ਕੌਲਾ ਇਹਦਾ ਇੱਥੇ ਰੱਖਦੇ ਆਂ ਪੁੱਠਾ।
ਨਿਗਾਹ ਰੱਖਿਆ ਕਰ ਗਾਂ ਤੋਂ। ਹਾਂ ਬਸ ਇੱਥੇ ਇਹ ਰੱਖੂਗੇ ਤਾਂ ਇਹ ਤੇ ਕੋਟੇ 'ਚ ਰੱਖਿਆ ਜਾ ਕਰਾਂਗੇ।
ਤਾਂ ਹੋਰ ਚਾਹ ਪਾਣੀ ਪੀਣਾ ਪੈ ਜਾਂਦਾ।
ਇਹ ਤੇ ਮੋੜ ਕੇ ਬੰਦੇ ਝੱਡੇ ਭਾਂਡਿਆਂ ਦੇ ਵਿੱਚ ਲਾਉਂਦਾ ਉਹ ਜਿਹੜਾ ਆਪਦਾ ਭਾਂਡਾ ਅੱਡੀ ਰੱਖੀ ਜਾਂਦਾ।
ਵੀ ਇਹ ਤਾਂ ਊਂ
ਆਪਾਂ ਮੈਂ
ਨਹੀਂ, ਮੈਂ ਤਾਂ ਅੱਡੀ ਰੱਖਦਾ ਆਪਦਾ ਭਾਂਡਾ ਤਾਂ।
ਨਹੀਂ ਭਾਂਡਾ ਬੰਦੇ ਦਾ ਅੱਠ ਹੀ
ਨਹੀਂ ਆਪਾਂ ਹੈ ਨਾ ਮਤਲਬ ਵਿੱਚ ਨਾਰ ਲਾਉਂਦੇ ਨਹੀਂ ਆਪਾਂ, ਨਾ ਤੈਨੂੰ ਝੂਠ ਖਵਾਗੇ ਨਾ ਖਾਗੇ ਕਿ ਨਹੀਂ ਬਈ। ਆਪਾਂ ਨਾ ਧਰਮੋ ਧਰਮੀ ਦੀ ਗੱਲ ਹੈ। ਹੈਂ ਤੇਰਾ ਊਂ ਫਰਕ ਕੋਈ ਨਹੀਂ ਹੈ, ਆਪਣੀ ਇੱਕੋ ਹੀ ਗੱਲ ਬਾਤ ਆ, ਖੂਨ ਤੇਰੇ ਚ ਹੈ, ਖੂਨ ਹੀ ਮੇਰੇ ਚ ਹੈ। ਹੂੰ ਤੇਰੇ ਚ ਨਵਾਂ ਖੂਨ ਹੈ। ਤੂੰ ਜੇ ਹੁਣ ਸਰੀਰ ਨੂੰ ਲਾ ਲਿਆ ਕੰਮ ਤੇ ਤਾਂ ਲਾ ਲਿਆ, ਜੇ ਆ ਦਸ ਦਿਨ ਨਾ ਲਾਇਆ ਵੀਹ ਦਿਨ ਬਸ ਫਿਰ ਤੂੰ ਮੰਨ ਲਾ
ਉਹਦੇ ਥੱਲੇ ਰੱਖ ਲਿਆ।
ਲਿਆ ਸਿਰਾ ਲਾ ਲੈਣਾ ਤੁਰ ਤੁਰਾ ਲਾ ਲੈਣਾ, ਮੈਂ ਵੀ ਲਾ ਲੈਣਾ ਅੱਜ ਫਿਰ।
ਲੈ ਪਹਿਲਾਂ
ਉਹ ਲਾ ਲਾ ਕੋਈ ਨੀ ਮੰਨ ਲਾ।
ਉਹ ਲਾਲਾ ਪਹਿਲਾਂ ਕੋਈ ਨਹੀਂ, ਇਹਦਾ ਕੀ ਉਹ।
ਤੂੰ ਮੈਂ ਪੂੜੀ ਦੇਖ ਲੈ, ਤੈਨੂੰ ਨਵੀਂ ਲਿਆ ਕੇ ਦਿੱਤੀ ਹੈ ਜਮਾ।
ਹੂੰ।
ਮੈਂ ਕਿਹਾ ਨਹੀਂ ਵੀ ਪਾਣੀ ਪੂਣੀ ਨਾ ਖਰਾਬ ਹੋ ਜੇ। ਇਹ ਐ ਨਾ ਤੁਸੀਂ ਤਾਂ ਹੁਣ ਖੋਲਦੇ ਖੋਲਦੇ ਰਹਿੰਦੇ ਤਾਂ ਖੋਲਣ ਦਾ ਵੀ ਹਿਸਾਬ ਕਿਤਾਬ ਹੁੰਦਾ। ਹੋਰ ਦੇ ਪਰੇ ਕਲੀ ਜੀ ਇਹਦੇ ਵਿੱਚ ਹੁੰਦੀ ਆ ਹਨਾ। ਉਹ ਨਿਕਲਿਆ। ਇਹ ਤੂੰ ਕਿੰਨਾ ਕੁ ਲਾਏਂਗਾ ਲੈ ਕਰਤ?
ਦੋ ਇੱਕ ਦਾ ਰੌਲਾ।
ਓਏ ਨਹੀਂ, ਤੂੰ ਆਦਾ ਅੱਡੇ ਲਾ।
ਹੋਰ ਤਾਂ ਪਾ ਦੇ ਕਲੀਏ ਚ
ਓਏ ਹੋਰ ਬਾਲੀ ਲੈ।
ਪਾਣੀ ਪਾਲਾ ਚ ਸੁੱਕੀ ਪਈ ਆ।
ਨਹੀਂ ਇਹ ਤਾਂ ਗਿੱਲੀ ਆ ਫਿਰ। ਜੇ ਤੂੰ ਚਾਹ ਛੱਟ ਗਿਆ
ਹੂੰ
ਚਾਹ ਵਧੀਆ ਬਣਾ ਕੇ ਲਿਆਇਆ ਜਵਾਕ ਜਾ ਹਨਾ। ਮੈਨੂੰ ਤਾਂ ਐਂ ਜੀ ਮੰਗਾ ਬਾਲ ਲੈਣਾ ਹੀ ਨਹੀਂ ਕਿਤੇ ਮਾਰ ਕੇ।
ਹੂੰ ਹੂੰ
ਹੂੰ
ਅੱਜ ਮੈਂ ਕਹੇਗਾ ਚਾਹ ਵੀ ਗਿਆ ਲਗਾ ਚਾਹ ਨਾਲ
ਆ ਪਾ ਆਪਣੀ ਬੁੜੀ
ਖੜ ਜਾ ਹੁਣ ਰੱਖ ਲਾ ਬਾਵਾਂ।
ਇੱਥੇ ਰੱਖ ਲਾ ਇਹਨੂੰ। ਆ ਤੇਰੇ ਬੱਟ ਚ ਨਾਲ ਉਹ ਖੜਾ ਹੁਣ ਚਾਹ ਤਾਂ ਪੀ ਲਈ।
ਹਾਂ।
ਹੋਰ ਹੁਣ ਖੜਾ ਹੋ ਤੇਰਾ
ਜਾਮਣਾ ਬਹੁਤ ਲੱਗ ਗਈਆਂ ਤੇ।
ਟਰੈਕਟਰ ਟਰੂਟਰ ਪੁੱਛ ਲੈਂਦੇ ਫਿਰ ਕਿਸੇ ਦਾ।
ਪੁੱਛਦੇ ਆ ਉਰਾਂ ਤੂੰ ਨਾ ਗਿਆ ਉਰਾਂ ਤੈਨੂੰ ਮੈਂ ਉਹ ਕਾੜਿਆਂ ਨੂੰ ਘਰੇ ਕੰਮ ਪੈ ਜੇ ਪਏ ਉੱਥੇ ਚੱਕ ਲੈਣਗੇ ਬੁੜੀਆਂ, ਉਰਾਂ ਤੈਨੂੰ ਫੋਨ ਕਰਦੀ।
ਹੂੰ। ਤੂੰ ਫਿਰ ਕਾਲੀ ਦਾ
ਹੂੰ।
ਪੈਰ ਜਾ ਮਰਵਾ ਦੇ, ਨਹੀਂ ਤੇ ਲਾ ਨੂੰ ਕੱਦੂ ਇੱਥੇ ਕਰਾਉਂਗਾ। ਨਹੀਂ ਕਰਦੇ, ਮੜਾ ਜਿਹਾ ਮਾਰ ਜਾ ਪੈਰ,
ਮੈਂ ਲੱਗ ਜਾ ਮੜ ਪਹਿਲਾਂ।
ਮੜਾ ਜਿਹਾ ਲੱਗ ਜਾ। ਐਂ ਕਰ ਕਿ ਨਾ ਮਾੜਾ ਜਿਹਾ ਪੈਰ ਜਾ ਮਾਰ ਕੇ ਦੇਖੋ ਕੀ ਆ, ਮੰਨ ਲਾ ਚੱਲ ਪਏ ਕੰਮ।
ਮੈਂ ਲੱਗ ਜਾਣਾ
ਪਹਿਲਾਂ ਅਸੀਂ ਲੈ ਅਸੀਂ ਕਰਦੇ ਰਹੇ ਹਾਂ ਕੱਦੂ, ਐ ਐਂ ਕਰਦੇ ਰਹੇ ਆ।
ਹੂੰ
ਤੇ ਹੋਰ ਹੁਣ ਵਾਹ ਉਧਰੇ ਮਾਰ ਕੇ ਦੇ ਖੜਾ ਹੋ ਲੈ।
ਵਾਰੀ ਸਾਰਾ ਪੈਰਾਂ ਨਾਲ।
ਹੋਰ ਹੁਣ ਪਿਛਲੇ ਕਿਹੜੇ ਮੈਂ ਲੈ ਸਾਰਾ ਕਰਿਆ, ਕਹਿੰਦਾ ਉਹਨਾਂ ਕੱਲੇ ਨੇ ਕਰਿਆ। ਮਾਰ ਕੇ ਮਾਰ ਪਰ ਮਾਰ ਸਮਾਰ ਸਮਾਰ ਕੇ ਮਾਰ, ਥੱਲੇ ਨੂੰ ਜਾਣ ਦੇ ਡੂੰਘਾ ਜਿੰਨਾ ਜਾਂਦਾ ਪੈਰ, ਮਾਰ ਕੇ ਮਾਰ। ਹੁਣ ਤਾਂ ਚਾਹ ਪੀਤੀ ਹੈ, ਦਿਖਾ ਕੋਈ ਨਾ ਜਿਹਦਾ ਮਾੜਾ ਮੋਟਾ ਚਾਹ ਦਾ ਮੁੱਲ ਤਾਂ ਮੋੜ ਡਿੱਗੀ ਜਾਂਦਾ ਹੈ। ਮਾਰ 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 ਕੇ ਐ।
ਬਸ ਆਈਂ ਕਰਨਾ।
ਹਾਂ ਹਾਂ ਹੀ ਕਰਨਾ, ਐ ਕਰੀ ਚੱਲਣੀ ਬਾਅਦ ਚ ਖਵਾ ਦੇ ਗੇੜੇ ਖਵਾ ਦੇਗਾ। ਆਹ ਵੱਟ ਜਿਹਦੇ ਸਾਰੀ ਤੇ ਲੱਗ ਜਾ।
ਯਾਰ ਸਰੀਰ ਬਹੁਤ ਤਕੜਾ
ਤੇ ਤੂੰ ਐ ਕਰ, ਉਹ ਕਰਿਆ ਆਪਣਾ ਅਹ, ਪਸ਼ੂਆਂ ਨੂੰ ਜਾ ਕੇ ਦੇਖ ਯਾਰ ਤੂੰ।
ਇਹ ਦੇਖ ਹੁਣ
ਹੈਂ, ਪਸ਼ੂ ਦੇਖ ਕੇ ਮੈਂ ਮੰਨ ਲਾ ਉਹ ਨਾ ਧੁੱਪੇ ਬੈਠੇ ਹੁਣ ਬੰਨੇ ਬੰਨੇ ਨਹੀਂ ਹੋਣੇ ਕਿ ਹੋਰ ਨਾ ਤੂੰ ਵਗ ਜਾ, ਤੂੰ ਵਗ ਜਾ ਮੰਨ ਲਾ ਤੂੰ ਕਰ ਸ਼ੇਰਾ।
ਵਗ ਜਾ ਫਿਰ। ਚੱਲ ਠੀਕ ਹੈ ਫਿਰ। ਭਾਂਡੇ ਭਾਂਡੇ ਪਏ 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 ਰਹਿੰਦੇ
ਮੈਂ ਬੈਠਾ ਨੇ ਐ ਕਰ ਆ ਦੋਨੇ ਤਿੰਨੇ ਬੱਟਾਂ ਕਰਿਆ, ਮੈਂ ਇੰਨੇ ਬੈਠਾ ਤੇ ਇੱਥੇ ਆ ਜੀ ਚੰਗਾ, ਪਾਣੀ ਇੱਥੇ ਕੀ ਪੀਵਾਂਗੇ।
ਉਹ ਬਾਪੂ।
ਹਾਂ ਮਾਰ ਕੇ ਮਾਰਦੇ ਬਾਹਰ ਜਾ, ਹਿੰਮਤ ਨਾਲ ਕਿਹੜਾ ਦੇ ਦੇ ਕਰਾਂ।
ਓਏ
ਹੁਣ ਤਾਂ ਕੁਝ ਹੈਂ ਭਾਂਡੇ ਪਏ ਰਹਿਣ ਦਿੱਤੇ, ਪਾਣੀ ਪੂਣੀ ਪੀਵਾਂਗੇ।
ਭਾਂਡੇ ਪਏ ਰਹਿੰਦੇ। ਚੱਲ ਜਾਨਾ।
ਤੂੰ ਜਾ ਆਪਦਾ ਪਸ਼ੂਆਂ ਨੂੰ ਦੇਖ। ਹਾਂ ਮਾਰੀ ਚੱਲ ਮਾਰੀ ਚੱਲ ਮਾਰੀ ਚੱਲ। ਬੋਲੇ ਕੀ ਔਖਾ ਔਖਾ ਕੁਛ ਹੈਂ? ਔਖਾ ਕਿ ਔਖਾ ਨਹੀਂ, ਸੌਖਾ ਹੀ ਹੈ। ਲੈ ਬਸ ਹਾਂ ਮੈਂ ਬਣਾ ਦੇ ਜਮਾ। ਇਹਨੂੰ ਹੁਣ ਆਪਾਂ ਚਾਹ ਪਾ ਕੇ ਤੇ ਉਹ ਉਧਰ ਗਿਆ, ਚਾਹ ਆਪਾਂ ਨੂੰ ਪਿਆਤੀ। ਹੁਣ ਇਹ ਤੋਂ ਐਂ ਕਰੂੰ ਕੱਦੂ ਮੈਂ ਹੱਥ ਨੇ ਜਾ ਕੇ ਤੂੰ ਘਰੇ ਹੀ ਵੜ ਜੀ, ਦੇਖੀ ਤੇਰੀਆਂ ਲੱਤਾਂ ਸੋਚਦੀਆਂ ਕਿ ਕਿਵੇਂ ਨਾ। ਚੱਲ ਚੱਲਣ ਦੇ, ਮੈਂ ਇਹਨਾਂ ਨੂੰ ਜੋੜ ਦਿੰਦਾ ਇਸ ਮਾਰ ਕੇ ਸਾਰੀਆਂ ਬੱਟਾਂ ਤੇ ਮਾਰ ਦੂਗਾ। ਆਪਾਂ ਬੈਠੇ ਆਂ ਡਰ ਨਾ ਯਾਰ, ਤਿੰਨ ਦਿਨ ਆਰਾਮਦਾਰੀ ਕਰੀ ਇਹਨੇ, ਕੀ ਕਰੇਗਾ ਹੁਣ ਲਾ ਇਹਨੂੰ ਸਮਾਰ ਕੇ ਆਪਾਂ।
ਜਮੀ ਯਾਰ ਇਹ ਤਾਂ ਸੜਿਆ ਬੰਦਾ ਯਾਰ, ਕੀ ਯਾਰ ਫਸਾ ਤੇ ਕੰਜਰ ਦੇ ਨੇ ਉਹਨੇ, ਮੰਤਰੀ ਚੋਰ ਨੇ ਫਸਾ ਕੇ ਰੱਖਤਾ ਮੈਨੂੰ ਤਾਂ ਲੱਗਦਾ।
ਹਾਂ, ਕੱਦੂ ਤਾਂ ਹੋ ਗਿਆ, ਕੱਦੂ ਤਾਂ ਗਿਆ ਹੋ, ਮਾੜਾ ਤਾਂ ਬਾਹਣਾ ਨਹੀਂ ਪਏਗਾ। ਹੁਣ ਇਹਨੂੰ ਤੇਗ ਲਵਾ ਕੇ ਤੋਰ, ਆਪਾਂ ਦਾ ਆਰਾਮਦਾਰੀ ਨੂੰ ਚੱਲਾਂਗੇ ਹਨਾ। ਹੁਣ ਜਰਾ ਆਇਆ ਉਰੇ ਆਇਆ, ਬਹੁਤ ਹੋ ਗਿਆ, ਬਸ ਬਸ ਪੱਧਰ ਹੋ ਗਿਆ, ਬਹੁਤ ਬਹੁਤ ਸ਼ਾਬਾਸ਼ ਤੇਰੇ ਜਰਾ।
ਮੰਨਦਾ ਫਿਰ?
ਹੋਰ ਹਾਂ ਨਹੀਂ ਲਾ ਲੈ ਲਾਉਣਾ ਪਏਗਾ।
ਨਹੀਂ ਫਿਰ ਤੁਸੀਂ ਕਹੀ ਜਾਂਦੇ ਪੈਰਾਂ ਨਾਲ ਕੱਦੂ।
ਨਹੀਂ ਨਹੀਂ ਬਹੁਤ ਕਰਦੇ ਰਹੇ ਆ, ਮੈਂ ਤਾਂ ਉਹ ਜਵਾਕ ਜਿਹਨੂੰ ਛੱਡਣ ਨੂੰ ਨਹੀਂ ਪਤਾ ਇੰਨਾ।
ਹੂੰ
ਤੇ ਉਹ ਲਾਉਣੀ ਹੈ ਕੁੱਟ।
ਹੈਗੀ ਆ
ਹਾਂ ਰੂੜੀ ਮਾਰਕਾ,
ਜਿਹੜੀ ਮਰਜ਼ੀ ਹੋਵੇ
ਰੂੜੀ ਮਾਰਕਾ ਉਹਦੇ ਨਾਲ ਸਰੀ ਘੁਮਾਉਣਾ ਹੁੰਦਾ ਰੂੜੀ ਮਾਰਕਾ।
ਨਾ।
ਇੱਥੇ ਦੇ ਕੱਚੇ ਪਈ, ਇੱਥੇ ਰਾਤ ਰੱਖ ਗਿਆ ਸੀ ਮੈਂ ਇਹਦੇ ਨਾਲ ਕੱਚੀ ਨਾਲ।
ਇਹ ਚੀ
ਦੇਖਾਂ। ਹਾਂ ਲੈ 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 ਲੈ
ਇਹ ਤਾਂ ਸਾਹਮਣੇ ਪਈ ਆ, ਇਹ ਰੱਖਣਾ ਨਾ ਤੂੰ ਯਾਰ।
ਤੇ ਬੱਲਾ ਇੱਥੇ ਕਿੰਦਾ ਹੈ? ਅਜੇ ਵੜਦਾ ਨਹੀਂ ਕੋਈ ਯਾਰ ਘਰ ਬੰਦਾ। ਓਏ ਬੜਾ ਇਹਦਾ ਐ ਨਾ ਤੇਰਾ ਇਹ ਤੇਜ਼ ਵਾਲੀ ਹੁੰਦੀ ਆ, ਪਹਿਲਾਂ ਨੀ। ਤੇਰਾ ਭਾਂਡਾ ਕਿੱਥੇ ਆ?
ਆਵੇ ਪਿਆ ਮੂਰੇ।
ਅੱਛਾ ਅੱਛਾ, ਆਹ ਰੱਖੀ ਬੈਠਾ, ਮੈਂ ਆਖਿਆ ਉਧਰ ਨਹੀਂ ਨਹੀਂ। ਇਹਦਾ ਐ ਨਾ ਜਿਹੜਾ ਤੇਜ਼ ਹੁੰਦੀ ਆ ਤੇ ਤੂੰ ਐਂ ਕਰਾਂ ਨੂੰ ਲਾ ਕੇ ਕਰਾਂ ਬਾਹਲੀ ਮੈਂ ਨਾ ਬਾਹਲੀ ਵੀ ਮਾੜੀ ਹੁੰਦੀ ਆ। ਇੱਕ ਚੱਲ ਹੋਰ ਪਾ ਦਿੰਦਾ। ਇਹਦਾ ਜਿਹੇ ਜੀ ਤੂੰ ਹੁਣ ਮੰਨ ਲਾ ਦੂਜੀ ਬੋਤਲ ਪੀ ਲਈ ਤੇ ਜਿਹੇ ਜਿਹਾ ਇਹ ਪੀ ਲਈ, ਠੀਕ ਹੈ।
ਤੇ ਪਾਣੀ?
ਪਾਣੀ ਵੀ ਲੈ ਕੇ ਆਇਆ ਤੇਰੇ ਆਉਂਦੇ ਨੂੰ, ਰੱਖਿਆ ਸਾਰਾ ਕੁਝ ਲਾ ਕੇ ਹਟਿਆ ਸੀ ਮੈਂ ਉਹਨੂੰ ਯਾਰ।
ਬਸ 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 ਬਸ।
ਨਾ ਬਸ, ਕੱਢ ਛਿੱਟਾ, ਛਿੱਟਾ ਕੱਢ ਕੇ ਪੀਂਦੇ ਹੁੰਦੇ ਆ, ਪੀਣਾ ਵੀ ਨਹੀਂ ਆਉਂਦੀ। ਇੱਕ ਹਾਂ, ਪਾਣੀ ਲਵਾਤਾ ਪੇਗ ਜਾਣ ਦੇ ਫਿਰ ਇਹਨੂੰ। ਜਾ ਸਿਰਾ ਹੁਣ ਜੇ ਘਰੇ ਜੇ ਮਾੜਾ ਮੋਟਾ ਹੋਇਆ ਤਾਂ ਉਹਦੇ ਨਾਲ ਕਰਾ ਦੇ ਪਤੰਗਾ ਪੁਤੰਗਾ ਦਾ ਤੇ ਵਗ ਜਾ ਹੁਣ ਤੂੰ।
ਹੈ ਨਹੀਂ ਫਿਰ ਉਹ
ਕੀ?
ਗੰਡਾ ਗੁੰਡਾ ਕੋਈ?
ਗੰਡਾ ਨੂੰ ਕੰਜਰ ਦੇ ਕੀ ਹੈ, ਮੈਂ ਨੀ ਕਿਤੇ ਗੰਡਾ ਗੁੰਡਾ ਨਾ ਕਵੇ ਕਦੇ ਵਾਸਤੇ ਬਿਮਾਰੀ ਦਾ ਘਰ ਹੈ ਗੰਡਾ ਤਾਂ ਨਦੀ ਦਾ।
ਉਹ ਹੋਰ ਦੇ ਦੇ।
ਹੂੰ।
ਕਿਥੋਂ ਹੋਰ ਦੇ ਦੇ, ਬੈਠਿਆ ਮੈਂ ਹੁਣ ਤਾਂ।
ਉਹ ਨਹੀਂ ਨਹੀਂ, ਕੀ ਬੈਠੇ ਨਹੀਂ, ਤੂੰ ਜਾ। ਫਿਰ ਬਸ ਤੂੰ ਜਾ, ਨਹੀਂ ਨਹੀਂ ਨਹੀਂ, ਬਸ ਜਾ।
ਹੂੰ, ਹੋਰ ਨਹੀਂ ਲਵਾਉਂਦਾ। ਹੋਰ ਤਾਂ ਪਾ ਦੇ ਯਾਰ ਥੋੜਾ ਜਿਹਾ।
ਉਹ ਨਹੀਂ ਨਹੀਂ, ਜਦੋਂ ਤੂੰ ਜਾ ਆਇਆ ਤੁਸੀਂ ਫਿਰ ਤੁਸੀਂ ਧੱਕਾ ਕਰਨ ਲੱਗ ਜਾਂਦੇ ਹੋ। ਜੇ ਤੇ ਮੰਨ ਲਾ ਤੈਨੂੰ ਲਵਾਤਾ, ਤੈਨੂੰ ਇਹ ਮੰਨ ਲਾ ਝੱਲੀ ਨੀ ਜਾਣੀ ਤੇਥੋਂ, ਮੁੜ ਕੇ ਘਰੋਂ ਲੰਬਾ ਮਿਲੂ ਯਾਰ।
ਉਹ ਵਾਧੂ ਪੀਤੀ ਆ ਮੈਂ, ਉਹ ਵਾਧੂ ਪੀਤੀ ਆ ਮੈਂ, ਥੋੜੀ ਪਾ ਦੇ।
ਉਹ ਨਹੀਂ ਸਿਰਾ ਹੁਣ ਕੰਮ ਲੰਬਾ ਥੋੜੀ ਜਿਹੀ ਹੁਣ ਚੱਲ ਕਿਤਾ ਐ ਤੁਸੀਂ ਹੰਡਣੀ ਛੱਡ ਦੇ।
ਓਏ ਥੋੜੀ ਜਿਹੀ ਪਾ ਦੇ ਚੱਲ।
ਇਹਨਾਂ ਹੁਣ ਤੈਨੂੰ ਮੈਂ ਕੀ ਪਾ ਦੇਣਾ, ਇੱਕ ਇੱਕ ਬਹੁਤਾ ਹੁਣ ਇੱਕ ਪਾ ਦੇਣਾ ਭਰ ਕੇ ਦੇਖ।
ਉਹ ਪਾ ਦੇ, ਵਾਧੂ ਪਈ ਆਈ ਪਈ ਆ, ਮੈਨੂੰ ਤਾਂ ਪਤਾ ਹੀ ਨਹੀਂ ਸੀ ਭੈਣ ਦਾ, ਨਹੀਂ ਮੈਂ ਪਹਿਲਾਂ ਜੀ ਲਾ ਲੈਂਦਾ ਫਿਰ।
ਲੈ ਹੋਰ ਪੀ ਲਾ ਤੂੰ, ਨਾ ਕਹਦੇ ਫਿਰ ਮੁੜ ਕੇ ਨਾ ਨਾ ਐ ਹੋਏ ਮਤਲਬ ਵੀ ਕਿੰਨਾ ਪੰਗਾ ਲਈ ਬੈਠਾ ਮੈਂ। ਤੁਸੀਂ ਪੰਗਾ ਵੀ ਲੈ ਲੈਂਦੇ ਹੋ ਨਾ, ਇੱਕ ਤਾਂ ਗੱਲਾਂ ਆ ਕਹਾੜੀ ਨਹੀਂ ਚੱਕਣੀ ਜਾ ਕੇ ਕਿਤੇ, ਕਹਾੜੀ ਚੱਕ ਲੈ ਜਾ ਕੇ ਆਰਾਮਦਾਰੀ ਨਾਲ ਰੋਟੀ ਖਾ ਕੇ ਪੈ ਜੀ।
ਪਾਣੀ ਦੇ।
ਚੰਗਾ।
ਕੋਈ ਨੀ ਕੋਈ ਨੀ, ਪਾਣੀ ਦੇ।
ਘਰੇ ਨਾ ਪਤਾ ਲੱਗਣ ਦੇ।
ਹੂੰ।
ਘਰੇ ਨਾ ਪਤਾ ਲੱਗਣ ਦੇ ਆਪਦੇ, ਚੰਗਾ। ਹੋਰ
ਬਸ।
ਹਾਂ ਬਸ ਹੁਣ ਬਹੁਤ ਹੈ, ਭੱਜ ਜਾ ਹੁਣ। ਹੁਣ ਡੰਡੀ ਰਗੜ ਮੈਂ ਤਾਂ ਹੱਥ ਨਹੀਂ ਆਉਂਗਾ, ਆਜੂ ਜਵਾਕ ਦੇ ਲੈ ਜੂਗਾ ਆਪੇ। ਤੂੰ ਜਾ ਮਾੜਾ ਮੋਟਾ ਉਹਦੇ ਨਾਲ ਪਸ਼ੂ ਪਸ਼ੂ ਇੱਧਰ ਕਰਾ ਦੀ ਨਾ ਉਹਨਾਂ ਨੂੰ, ਹੱਥ ਨਾਲ ਨਹੀਂ ਤੜਕੇ ਵਾਲੀ ਪਾ ਜਾਂਗੇ ਫਿਰ। ਮੰਨ ਲਾ ਤੂੜੀ ਚ ਮਾੜੇ ਦੋ ਦੋ ਬੱਟਾਂ ਮਾਰਾਂਗੇ ਘਬਾ ਕੇ। ਹੁਣ ਦੇ ਅੰਦਰ ਹੈਗਾ ਜਗਾੜ ਮਿੱਟ ਮਾਰ, ਮਰਦਾਂ ਵਾਲੀ ਦਲੇਰੀ ਹੈ ਨੀ ਤੇਰੇ ਚ। ਐ ਮਰਦ ਬਣ ਕੰਜਰਾ, ਚੱਪਲਾਂ ਲੈ ਜਾ ਉਹਦੀਆਂ, ਚੱਪਲਾਂ ਚੱਕ ਕੇ ਨਾ ਕੌਲਾ ਵੀ ਲੈ ਕੇ ਜਾ ਨਾਲੇ, ਕੌਲਾ ਵੀ ਚੱਕ, ਕੌਲਾ ਕੌਣ ਲੈ ਕੇ ਜਾਊਗਾ?
ਜੇਕਰ ਹੱਥੀ ਮਾਰਦਿਆ ਕਰੋ ਰੇਤੇ ਦਾ।
ਉਹ ਆਪੇ ਹੀ ਪੀਣੀ ਹੈਗੀ, ਆਪੇ ਹੀ ਪੀਣੀ ਆ।
ਉਹ ਵੀ ਰੱਖਤਾ। ਹਾਂ, ਆ ਜਾ, ਉਹ ਤੇ ਖੇਤ ਰੱਖ ਜਾ ਕੋਲਾ ਉਹਦਾ, ਉਹ ਉੱਥੇ ਰੱਖ ਜਾ।
ਇੱਥੇ ਰੱਖ ਜਾਂਦਾ।
ਹਾਂ, ਐਵੇਂ ਰੋਜ਼ ਚੱਕਣਾ ਬੰਦਾ ਕੋਈ ਭਾਂਡਿਆਂ ਦੇ ਵਿੱਚ ਮਾਰੀ ਜਾਂਦਾ ਰਹਿੰਦਾ ਯਾਰ। ਆਹ ਤਾਂ ਭਾਂਡਾ ਇਹਨੂੰ ਅੱਡੀ ਰੱਖਣ ਦੇ। ਐਂ ਜਾਣ ਦੇ ਆਪਾਂ ਨੂੰ।